ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਈਰਾਨ ਦੇ ਆਇਲ ਰਿਫਾਈਨਰੀ ਦੇ ਉੱਤੇ ਹਮਲੇ ਦੇ ਬਾਅਦ ਹੁਣ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ, ਜਿਸ ਦੇ ਨਾਲ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋ ਸਕਦਾ। ਕਹਿ ਸਕਦੇ ਹਾਂ ਕਿ ਆਮ ਬੰਦੇ ਦੀ ਜੇਬ ਦੇ ਉੱਤੇ ਭਾਰੀ ਬੋਝ ਪੈ ਸਕਦਾ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਕੱਚੇ ਤੇਲ ਦੀ ਕੀਮਤ ਦੇ ਵਿੱਚ ਤੇਰਾਂ ਪਰਸੈਂਟ ਤੱਕ ਵਾਧਾ ਹੋ ਚੁੱਕਿਆ। ਸਤੱਤਰ ਡਾਲਰ ਜਿਹੜੇ ਨੇ ਪ੍ਰਤੀ ਬੈਰਲ ਜਿਹੜੀ ਹੈ ਉਹ ਵੱਧ ਚੁੱਕੇ ਨੇ। ਪਹਿਲਾਂ ਨਾਲੋਂ ਕੀਮਤ ਨਾਲੋਂ ਸਤੱਤਰ ਡਾਲਰ ਜਿਹੜੇ ਨੇ ਉਹ ਵੱਧ ਚੁੱਕੇ ਨੇ ਪ੍ਰਤੀ ਬੈਰਲ। ਤੇ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਕ ਸੌ ਉਨਾਹਠ ਲੀਟਰ ਪ- ਇੱਕ ਬੈਰਲ ਦੇ ਵਿੱਚ ਜਿਹੜਾ ਹੈ ਉਹ ਕੱਚਾ ਤੇਲ ਮਿਲਦਾ ਹੈ। ਤਾਂ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋਣ ਦੇ ਨਾਲ ਨਾਲ ਆਮ ਬੰਦਾ ਵੀ ਜਿਹੜਾ ਇਸ ਦੇ ਨਾਲ ਪ੍ਰਭਾਵਿਤ ਹੋਵੇਗਾ, ਕਿਉਂਕਿ ਈਰਾਨ ਤੋਂ ਤੇਲ ਜਿਹੜਾ ਆ ਦੇਸ਼ ਕਾਫੀ ਸਾਰੇ ਦੇਸ਼ਾਂ ਦੇ ਵਿੱਚ ਜਾਂਦਾ ਆ, ਤਾਂ ਭਾਰਤ ਦੇ ਵਿੱਚ ਵੀ ਤੇਲ ਆਉਂਦਾ ਹੈ, ਤਾਂ ਭਾਰਤ ਨੂੰ ਵੀ ਜਿਹੜਾ ਆ ਇਸ ਦਾ ਕਹਿ ਸਕਦੇ ਆ ਕਿ ਜੇਬ ਦੇ ਉੱਤੇ ਬੋਝ ਪੈ ਸਕਦਾ, ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਸਕਦਾ ਹੈ।